ਉਹ ਲਾਹਨਤੀਓ, ਮੈਂ ਕਿੱਥੇ ਜਵਾਬ ਦਊਂਗਾ, ਤੁਸੀਂ ਕਿੱਥੇ ਦੇਣਾ?
ਕੀ ਸਮਝਦੇ ਹੋ, ਇਸ ਤਰ੍ਹਾਂ ਟੂਣੇ ਟਾਣੇ ਨਾਲ ਜਾਂ ਜਾਦੂ ਟੂਣਿਆਂ ਨਾਲ ਆਪਣਾ ਜਿਹੜਾ ਜੀਵਨ ਆ ਸਫਲ ਹੋ ਜਾਂਦਾ, ਦੂਜੇ ਦਾ ਬੁਰਾ ਸੋਚਿਆ ਅਸੀਂ ਆਪ ਸਹੀ ਰਹਿ ਪਾਵਾਂਗੇ?
ਵਹਿਮ ਪਰਤੇ ਇਹਨਾਂ ਦੇ ਮੈਂ ਕੱਢੂ।
ਧਰਮ ਦਾ ਪ੍ਰਚਾਰ ਵਾਸਤੇ ਸੂਬੇ ਤੋਂ ਬਾਹਰ ਜਾਂਦੇ ਹੋ, ਪਰ ਇਹ ਨਜ਼ਰ ਕਿਉਂ ਨਹੀਂ ਆਇਆ ਤੁਹਾਨੂੰ?
ਸਾਡੇ ਸਨਾਤਨੀ ਪਾਗਲ ਹੋ ਗਏ। ਤੇ ਮੈਂ ਅੱਜ ਗੱਲ ਕਰਨ ਲੱਗਾ ਆਪਣੇ ਧਰਮ ਦੀ। ਇਹ ਉਹ ਲੋਕ ਨੇ ਜਿਹੜੇ ਮੇਰੇ ਧਰਮ ਦਾ ਬੇੜਾ ਗਰਕ ਕਰਨ ਲਈ ਜੰਮੇ ਨੇ। ਜਿਹੜੇ ਲੋਕ ਬੜੇ ਪੁਜਾਰੀ ਨੇ, ਉਹਨਾਂ ਲਾਹਨਤੀਆਂ ਨੂੰ ਵਿਖਾਉਣ ਲੱਗਾ ਅੱਜ। ਅੱਜ ਤੁਸੀਂ ਕੀਤਾ ਕੀ? ਇਹ ਜਿਹੜੀਆਂ ਚੀਜ਼ਾਂ ਵਾ, ਇਹ ਕੀ ਬਰਦਾਸ਼ਤ ਕਰਨ ਯੋਗ ਨੇ? ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਲੋਕ ਸ਼ਦਾਈ ਨੇ ਤੇ ਅੰਮ੍ਰਿਤਸਰ ਪ੍ਰਸ਼ਾਸਨ ਕਿੱਥੇ ਆ? ਮੈਂ ਇੱਕ ਗੱਲ ਕਹਾਂ, ਪੰਜਾਬ 'ਚ ਧਰਮ ਕਰਨ ਅੱਗ ਲੱਗ ਜਾਂਦੀ ਆ। ਸਾਨੂੰ ਇੱਕ ਮੂਰਤੀ ਕਿਤੋਂ ਮਿਲ ਜੇ, ਅਸੀਂ ਚੀਕਾਂ ਮਾਰ ਮਾਰ ਸ਼ਹਿਰ ਬੰਦ ਕਰਾ ਕੇ ਪਰਚੇ ਕਰਾਉਂਦੇ ਆ।
ਹਿਮਾਲਿਆ ਪਰਬਤ ਤੇ ਰਹਿਣ ਵਾਲਾ ਭੋਲੇਨਾਥ ਇੱਥੇ ਰੁਲ ਰਿਹਾ ਹੈ।
ਉਹ ਸਾਡਾ ਸ਼ੰਕਰ ਭਗਵਾਨ ਨਹੀਂ ਥੱਲੇ ਆ ਸਕਦਾ। ਇਹ ਆਸਥਾ ਦੇ ਉਹ ਲੋਕ ਨੇ ਜਿਨ੍ਹਾਂ ਨੇ ਇਹਦੀਆਂ ਫੋਟੋਆਂ ਬਣਾ ਕੇ ਆਸਥਾ ਨਾਲ ਖਿਲਵਾੜ ਕੀਤਾ ਏ। ਤੇ ਫਿਰ ਇਹਦੀ ਜਿਹੜੀ ਜਗ੍ਹਾ ਡਿਸਾਈਡ ਕੀਤੀ ਕੂੜੇ ਦਾ ਡੰਪ। ਇਹ ਲੋਕ ਏਡੇ ਘਟੀਆ, ਇਹ ਛਿੱਤਰਾਂ ਯੋਗ ਨੇ, ਇਹ ਲੋਕ ਲਾਹਨਤਾਂ ਯੋਗ ਨੇ।
ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਦੋਸਤੋ, ਅੱਜ ਅੰਮ੍ਰਿਤਸਰ ਦੇ ਤਾਰਾਂ ਵਾਲੇ ਪੁਲ ਪਹੁੰਚੇ ਹਾਂ, ਜਿੱਥੇ ਕਿ ਨਹਿਰ ਦੇ ਵਿੱਚ ਵੱਡੀ ਤੌਰ ਤੇ ਬੇਅਦਬੀਆਂ ਹੋ ਰਹੀਆਂ ਨੇ। ਇਹ ਜਿਹੜੀ ਨਹਿਰ ਹੈ, ਪਾਣੀ ਇਸ ਨਹਿਰ ਦੇ ਵਿੱਚ ਆ ਨਹੀਂ ਰਿਹਾ, ਇਹ ਛੱਪੜ ਦਾ ਰੂਪ ਬਣਿਆ ਹੋਇਆ ਨਹਿਰ। ਪਰ ਸਭ ਤੋਂ ਵੱਡੀ ਚੀਜ਼ ਇਹ ਹੈ ਜੀ, ਇੱਥੇ ਬੇਅਦਬੀਆਂ ਹੋ ਰਹੀਆਂ ਨੇ ਦੇਵੀ ਦੇਵਤਿਆਂ ਦੀਆਂ, ਫੋਟੋਆਂ ਪਈਆਂ ਹੋਈਆਂ ਨੇ ਕਿ ਢੇਰ ਜਿਹੜੇ ਵੱਡੇ ਵੱਡੇ ਬਣੇ ਹੋਏ ਸੀ, ਮਿੱਟੀ ਦੇ ਢੇਰ ਨੇ, ਚੂੜੇ ਦੇ ਢੇਰ ਨੇ, ਉੱਥੇ ਜਿਹੜੀਆਂ ਨੇ ਫੋਟੋਆਂ, ਮਾਤਾ ਜੀ ਦੀ ਫੋਟੋ ਪਈ ਹੋਈ ਹੈ, ਸ਼ਿਵਜੀ ਮਹਾਰਾਜ ਦੀ ਫੋਟੋ ਪਈ ਹੋਈ ਹੈ, ਬਹੁਤ ਸਾਰੇ ਇਹੋ ਜਿਹੇ hindu ਧਰਮ ਦੇ ਨੇ, hindu ਧਰਮ ਦੇ ਜਿਹੜੇ ਸੰਬੰਧਿਤ ਨੇ devi devta, ਉਹਨਾਂ ਦੀਆਂ ਫੋਟੋਆਂ ਦੀ ਬੇਅਦਬੀ ਹੋ ਰਹੀ ਹੈ। ਤਾਂ ਤਸਵੀਰਾਂ ਨੇ ਅੰਮ੍ਰਿਤਸਰ ਦੇ ਪਵਿੱਤਰ ਸ਼ਹਿਰ ਦੀਆਂ। ਤਾਂ ਆਹ ਸ਼ਹਿਰ ਹੈ ਸਾਡਾ ਅੰਮ੍ਰਿਤਸਰ, ਦੇਖ ਲਓ ਹਾਲਾਤ ਕੀ ਬਣੇ ਹੋਏ ਨੇ। ਇੱਥੇ ਜਾਦੂ ਟੂਣੇ ਵਾਲੇ ਜਿਹੜੇ ਨੇ ਨਾਰੀਅਲ ਵੀ ਸੁੱਟਦੇ ਨੇ, ਚੁੰਨਰੀਆਂ ਮਾਤਾ ਦੀਆਂ ਪਈਆਂ ਹੋਈਆਂ ਨੇ, ਫੁੱਲ ਪਏ ਹੋਏ ਨੇ ਅਤੇ ਉੱਥੇ ਹੀ ਜਿਹੜੀਆਂ ਨੇ ਬੇਅਦਬੀ ਹੋ ਰਹੀ ਹੈ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੀਆਂ। ਤਾਂ hindu ਵੀਰ ਸਾਡੇ ਨਾਲ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ। ਦਵੇਸਰ ਜੀ, ਕਿਵੇਂ ਦੇਖ ਰਹੇ ਹੋ, ਬੇਅਦਬੀ ਵੱਡੇ ਤੌਰ ਤੇ ਹੋ ਰਹੀ ਹੈ, ਬੜਾ ਰੌਲਾ ਪਾਈਦਾ ਜਦੋਂ ਬੇਅਦਬੀ ਹੁੰਦੀ ਹੈ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ, ਤਾਂ ਇਹ ਬੇਅਦਬੀ ਕਿਵੇਂ ਦੇਖਦੇ ਹੋ? ਇਹ ਵੀ ਬੇਅਦਬੀ ਹੈ ਮੇਰੇ ਖਿਆਲ ਨਾਲ ਤਾਂ।
ਉਹ ਭਾਈ ਸਾਹਿਬ, ਮੈਂ ਅੱਜ ਉਹਨਾਂ ਧਰਮੀਆਂ ਨੂੰ ਜਿਹੜੇ ਧਰਮ ਦੇ ਬੜੇ ਠੇਕੇਦਾਰ ਨੇ, ਜਿਹੜੇ ਲੋਕ ਬੜੇ ਪੁਜਾਰੀ ਨੇ, ਉਹਨਾਂ ਲਾਹਨਤੀਆਂ ਨੂੰ ਵਿਖਾਉਣ ਲੱਗਾ ਅੱਜ। ਅੱਜ ਤੁਸੀਂ ਕੀਤਾ ਕੀ ਆ? ਤੁਸੀਂ ਇੱਥੇ ਸਾਨੂੰ ਜਿੰਦੇ ਜੀ ਮਾਰਤਾ, ਸਾਡੇ ਧਰਮ ਨੂੰ ਮਾਰਤਾ। ਇਹ ਜਿਹੜੀਆਂ ਚੀਜ਼ਾਂ ਵਾ, ਇਹ ਕੀ ਬਰਦਾਸ਼ਤ ਕਰਨ ਯੋਗ ਨੇ? ਮੈਨੂੰ ਇਹ ਨਹੀਂ ਸਮਝ ਆਉਂਦੀ, ਜੇ ਲੋਕ ਸ਼ਦਾਈ ਨੇ ਤੇ ਅੰਮ੍ਰਿਤਸਰ ਪ੍ਰਸ਼ਾਸਨ ਕਿੱਥੇ ਆ? ਮੈਂ ਇੱਕ ਗੱਲ ਕਹਾਂ, ਪੰਜਾਬ 'ਚ ਧਰਮ ਕਰਨ ਅੱਗ ਲੱਗ ਜਾਂਦੀ ਆ। ਤੇ ਮੈਂ ਅੱਜ ਗੱਲ ਕਰਨ ਲੱਗਾ ਆਪਣੇ ਧਰਮ ਦੀ। ਇਹ ਉਹ ਲੋਕ ਨੇ ਜਿਹੜੇ ਮੇਰੇ ਧਰਮ ਦਾ ਬੇੜਾ ਗਰਕ ਕਰਨ ਲਈ ਜੰਮੇ ਨੇ। ਅਸੀਂ ਕਹਿੰਦੇ ਅਸੀਂ ਧਰਮ ਵਧਾ ਰਹੇ ਆ, ਆਹ ਜੇ ਧਰਮ ਵਧਾਉਣਾ। ਇਹ ਮੂਰਤੀ ਮੈਨੂੰ ਕਿੱਥੋਂ ਮਿਲੀ? ਸਾਡੇ ਬਜਰੰਗ ਬਲੀ ਜਿਹੜੇ ਸਾਡੇ ਹਿੰਮਤੀ ਨੇ, ਜਿਹਨਾਂ ਸਾਨੂੰ ਤਾਕਤ ਦਿੰਦੇ ਨੇ, ਇਹ ਕੂੜੇ ਦੇ ਡੰਪ ਚੋਂ ਮੂਰਤੀ ਮਿਲੀ ਆ। ਇਹ ਦੇਖੋ ਮੇਰੇ ਭਰਾ ਖਲੋਤੇ, ਇਹਨਾਂ ਨੇ ਵਿਖਾਓ ਸ਼੍ਰੀ ਭਗਵਦ ਗੀਤਾ, ਸ਼੍ਰੀ ਹਨੂਮਾਨ ਚਾਲੀਸਾ ਦੇਖੋ ਲਕਸ਼। ਉਹ ਲਾਹਨਤੀਓ, ਮੈਂ ਕਿੱਥੇ ਜਵਾਬ ਦਊਂਗਾ, ਤੁਸੀਂ ਕਿੱਥੇ ਦੇਣਾ? ਉਹ ਮੈਂ ਤਾਂ ਧਰਮ ਦਾ ਆਗੂ ਬਣਿਆ ਫਿਰਦਾ, ਮੈਨੂੰ ਤਾਂ ਸ਼ਰਮ ਆ ਮਰ ਗਈ। ਉਹ ਜਿਸ ਬੰਦੇ ਨੇ ਇੱਥੇ ਸੁੱਟਿਆ ਹੈ ਨਾ, ਇਹ ਗੱਲ ਯਾਦ ਰੱਖਿਓ, ਧਰਮ ਸਾਡਾ ਅਸੀਂ ਬਚਾ ਲਾਂਗੇ, ਤੁਸੀਂ ਆਪਣੀ ਜਾਨ ਬਚਾਓ, ਇਹ ਨਹੀਂ ਜੇ ਬਚਣੀ। ਉਹ ਰੱਬ ਵੇਂਦਾ, ਸ਼੍ਰੀ ਰਾਮ ਵੇਂਦਾ। ਕੀ ਤੁਸੀਂ ਹਾਲਾਤ ਸਾਡੇ ਧਰਮ ਦੇ ਇੱਥੇ ਕਰਤੇ? ਮੈਂ ਕਹਿੰਦਾ ਪੈਰ ਰੱਖਣ ਦੀ ਜਗ੍ਹਾ ਨਹੀਂ, ਕਿਤੇ ਫੋਟੋਆਂ, ਕਿਤੇ ਮੂਰਤੀਆਂ, ਕਿਤੇ ਤੁਹਾਨੂੰ ਨਾਰੀਅਲ ਮਿਲਣਗੇ, ਤੁਸੀਂ ਕਿਤੇ ਪੰਡਤਾਂ ਦੀਆਂ ਚੀਜ਼ਾਂ ਮਿਲਣਗੀਆਂ। ਉਹ ਧਰਮ ਇੱਦਾਂ ਬਚੂਗਾ? ਉਹ ਤੁਸੀਂ ਆਪਣੇ ਧਰਮ ਦਾ ਹੀ ਬੇੜਾ ਗਰਕ ਕਰਤਾ। ਮੈਂ ਅੱਜ ਹਿੰਦੂ ਧਰਮ ਨੂੰ ਤਾੜਨਾ ਕਰ ਰਿਹਾ ਹਾਂ। ਉਹ ਭਰਾਓ, ਮੰਦਰਾਂ 'ਚ ਜਾਂਦੇ ਹੋ, ਉਹ ਮੱਥੇ ਟੇਕਦੇ ਹੋ, ਉਹ ਘਰਾਂ 'ਚ ਮੂਰਤੀਆਂ ਲਿਆਉਂਦੇ ਹੋ, ਕਾਹਦੇ ਲਈ ਲਿਆਉਂਦੇ ਹੋ? ਉਹ ਬਸ਼ਰਮੋ, ਅੱਜ ਤੁਸੀਂ ਕੀ ਕਰਤਾ? ਅੱਜ ਤੁਸੀਂ ਧਰਤੀ ਪਾੜਨ ਵਾਲੀ ਗੱਲ ਕਰਤੀ। ਇੱਥੇ ਜੋ ਹਾਲਾਤ ਆ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤਾਰਾਂ ਵਾਲੇ ਪੁਲ ਤੇ, ਜੇ ਵੇਖੀਏ ਸਾਨੂੰ ਇੱਕ ਮੂਰਤੀ ਕਿਤੋਂ ਮਿਲ ਜੇ, ਅਸੀਂ ਚੀਕਾਂ ਮਾਰ ਮਾਰ ਸ਼ਹਿਰ ਬੰਦ ਕਰਾ ਕੇ ਪਰਚੇ ਕਰਾਉਂਦੇ ਆ। ਤੇ ਇੱਥੇ ਸਾਡੇ ਧਰਮ ਦੇ ਲੋਕ ਇੰਨੀਆਂ ਮੂਰਤੀਆਂ ਸੁੱਟ ਕੇ ਗਏ ਆ, ਕਿੱਥੇ ਪਰਚਾ ਕਰਾਵਾਂ?
ਸਰ ਜੀ ਆਓ, ਇੱਥੇ ਪੈਰਾਂ ਥੱਲੇ ਵੀ ਫੋਟੋਆਂ ਆਉਂਦੀਆਂ ਹੋਣੀਆਂ ਮੇਰੇ ਖਿਆਲ ਨਾਲ। ਸ਼ਿਵਜੀ ਮਹਾਰਾਜ ਜੀ ਨੇ, ਕਿੰਨਾ ਅਸੀਂ ਉੱਚਾ ਸਥਾਨ ਮੰਨਦੇ ਇਸ ਮਹਾਰਾਜ ਜੀ ਦਾ। ਸ਼ਿਵਜੀ ਮਹਾਰਾਜ ਨੂੰ ਭੋਲੇਨਾਥ ਵੀ ਬੋਲਦੇ ਆਪਾਂ। ਹਿਮਾਲਿਆ ਪਰਬਤ ਦੇ ਰਹਿਣ ਵਾਲਾ ਭੋਲੇਨਾਥ ਇੱਥੇ ਰੁਲ ਰਿਹਾ ਹੈ। ਕਿਹਨੂੰ ਜ਼ਿੰਮੇਵਾਰ, ਕਿਹਨੂੰ ਸਮਝਦੇ ਆਪਾਂ, ਕਿਹਨੂੰ ਜ਼ਿੰਮੇਵਾਰ ਸਮਝਾਂਗੇ ਕਿ ਹਿਮਾਲਿਆ ਪਰਬਤ ਦੇ ਇੰਨੇ ਵਧੀਆ ਥਾਂ ਤੇ ਰਹਿਣ ਵਾਲਾ ਭੋਲੇਨਾਥ ਸਾਡਾ ਰੋਲਤਾ ਇੱਥੇ?
ਉਹ ਸਾਡਾ ਸ਼ੰਕਰ ਭਗਵਾਨ ਨਹੀਂ ਥੱਲੇ ਆ ਸਕਦਾ। ਇਹ ਆਸਥਾ ਦੇ ਉਹ ਲੋਕ ਨੇ ਜਿਨ੍ਹਾਂ ਨੇ ਇਹਦੀਆਂ ਫੋਟੋਆਂ ਬਣਾ ਕੇ ਆਸਥਾ ਨਾਲ ਖਿਲਵਾੜ ਕੀਤਾ ਏ। ਖਿਲਵਾੜ ਕਰਕੇ ਇਹਨਾਂ ਨੇ ਆਪਣੇ ਕੰਮ ਕੱਢ ਕੇ ਸਮਝੇ ਸਾਡੇ ਕੰਮ ਹੋ ਗਏ, ਹੁਣ ਭਗਵਾਨ ਦੀ ਕੀ ਲੋੜ ਆ, ਤੋਰੋ। ਉਹ ਤੋਰਨ ਲੱਗਿਆ ਵੇਖ ਤੇ ਲਓ, ਉਹ ਕਿਤੇ ਧੀ ਭੈਣ ਵੀ ਤੋਰੀ ਦੀ ਆ, ਕਿਤੇ ਖੁਸ਼ ਤੋਰੀ ਦਾ ਵਾ, ਅਗਲਾ ਘਰ ਤੇ ਵੇਖ ਲਈਦਾ। ਉਹ ਤੁਸੀਂ ਸਾਡੇ ਭਗਵਾਨ ਲਈ ਕਿਹੜੀ ਜਗ੍ਹਾ ਲੱਭੀ? ਇਹ ਕੂੜੇ ਦਾ ਡੰਪ। ਇੱਕ ਫੋਟੋ ਨਹੀਂ, ਹਜ਼ਾਰਾਂ ਹੀ ਫੋਟੋਆਂ, ਹਜ਼ਾਰਾਂ। ਇੱਕ ਲੱਭੀ ਹੋਵੇ ਤੇ ਬੰਦਾ ਕਹਿੰਦਾ ਯਾਰ ਕਿਸੇ ਕੋਲ ਗਲਤੀ ਹੋ ਗਈ। ਇਹ ਗਲਤੀ ਨਹੀਂ ਹੋਈ, ਇਹ ਗੁਨਾਹ ਹੋ ਗਿਆ। ਇਸ ਮੇਰੇ ਸਮੇਤ ਜਿਹੜੇ ਸ਼ਹਿਰ ਤੇ ਆਗੂ, ਮੇਰੇ ਸਮੇਤ ਸਭ ਨੂੰ ਲਾਹਨਤਾਂ ਜੇ। ਜਿਸ ਨੇ ਸੁੱਟਿਆ ਉਸ ਤੇ ਤੇ ਅਸੀਂ ਭਗਵਾ ਸੈਨਾ ਵੱਲੋਂ ਇਹੋ ਜਿਹੀ ਹਾਲਾਤ ਪੈਦਾ ਕਰਾਂਗੇ ਇੱਥੇ। ਭਾਈ ਸਾਹਿਬ, ਡਿਊਟੀਆਂ ਅੱਜ ਤੋਂ ਲੱਗੀਆਂ ਬੰਦਿਆਂ ਦੀਆਂ, ਬੰਦੇ ਮੇਰੇ ਆ ਗਏ ਆ, ਇੱਥੇ ਪੱਕੀਆਂ ਡਿਊਟੀਆਂ ਲੱਗੀਆਂ। ਜਿਹੜਾ ਬੰਦਾ ਤਾਰਾਂ ਵਾਲੇ ਪੁਲ ਦੇ ਵੱਲੋਂ ਐ ਨੂੰ ਆਇਆ, ਜੇ ਸਾਡੇ ਧਰਮ ਦੀ ਮੂਰਤੀ, ਸਾਡੇ ਧਰਮ ਦੀ ਕੋਈ ਚੀਜ਼ ਅਨੇਦਾ ਕਿਸੇ ਹੋਰ ਧਰਮ ਗੁਰੂ ਸਾਹਿਬ ਦੀ, ਕਿਸੇ ਹੋਰ ਧਰਮ ਦੀ ਵੀ ਲੱਭ ਗਈ, ਅਸੀਂ ਜੁੱਤੀ ਫੇਰਾਂਗੇ, ਥਾਣੇ ਤੱਕ ਖੜਾਂਗੇ ਤੇ ਕੋਈ ਮਾਫੀ ਨਹੀਂ ਮਿਲੂਗੀ, ਕੋਈ ਮਾਫੀ ਨਹੀਂ ਮਿਲੂਗੀ।
ਮੈਨੂੰ ਇਹ ਦੱਸੋ ਦਵੇਸਰ ਜੀ, ਮਾਤਾ ਲక్ష్ਮੀ ਜੀ ਦੀ ਵਰਤ ਚਾਸਾ ਤੇ ਹਨੂਮਾਨ ਚਾਲੀਸਾ, ਸ੍ਰੀ ਹਨੂਮਾਨ ਚਾਲੀਸਾ ਅਸੀਂ ਮੱਥੇ ਨੂੰ ਲਾਈਦਾ, ਮੰਨਦੇ ਆ ਇਸ ਨੂੰ, ਆਂਦੇ ਭੂਤ ਪ੍ਰੇਤ ਨੇੜੇ ਨਹੀਂ ਆਉਂਦੇ, ਪਰ ਇਹ ਨਹਿਰ ਦੇ ਵਿੱਚ ਇੱਥੇ ਮਿਲ ਰਹੀਆਂ ਨੇ, ਨਹਿਰ ਵੀ ਨਹੀਂ, ਇਹ ਛੱਪੜ ਦਾ ਰੂਪ ਬਣਿਆ ਹੋਇਆ ਤੇ ਇੱਥੇ ਇਹ ਚੀਜ਼ਾਂ ਮਿਲ ਰਹੀਆਂ, ਤੁਸੀਂ ਆਪ ਹੀ ਵੜੀਆਂ ਨੇ ਇੱਥੋਂ।
ਬਦਕਿਸਮਤੀ ਮੇਰੇ ਸਮਾਜ ਦੀ, ਜਿਹੜੇ ਲੋਕ ਇਹਨੂੰ ਪੜ੍ਹਿਆ ਤੇ ਫਿਰ ਇਹਦੀ ਜਿਹੜੀ ਜਗ੍ਹਾ ਡਿਸਾਈਡ ਕੀਤੀ ਕੂੜੇ ਦਾ ਡੰਪ।
ਮੈਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਘਰਾਂ ਦੇ ਵਿੱਚ ਇਸ ਜੋਗੀ ਇੱਕ ਕੋਨਾ ਨਹੀਂ ਹੈਗਾ? ਇੱਕ ਕੋਨੇ 'ਚ ਪਏ ਰਹਿਣ ਦਿਓ ਭਗਵਾਨ ਜੀ ਨੂੰ, ਕਿਤੇ ਤੁਹਾਨੂੰ ਸਤਬੁੱਧੀ ਦੇਵੇ। ਜਿਸ ਬੰਦੇ ਨੇ ਇੱਥੋਂ ਤੱਕ ਲਿਆਂਦੀ ਆ, ਉਹਦਾ ਨਾਸ਼ ਪੱਕਾ, ਉਹ ਪ੍ਰਮਾਤਮਾ ਬੈਠਾ ਹੈ। ਪਰ ਜਿਹੜੀ ਭਗਵਾ ਸੈਨਾ ਵੱਲੋਂ ਕਾਰਵਾਈ, ਉਹਦੀ ਵੀ ਤਿਆਰੀ। ਪਰ ਜੋ ਇੱਥੇ ਹਾਲਾਤ ਅਸੀਂ ਅੱਜ ਵੇਖੇ ਆ, ਸਾਡਾ ਦਿਲ ਇੰਨਾ ਕੁ ਰੋ ਰਿਹਾ ਹੈ ਵੀ ਅਸੀਂ ਧਰਮ ਦੇ ਆਗੂ ਬਣੇ ਆ, ਸਾਡਾ ਧਰਮ, ਸਾਡੇ ਹੀ ਧਰਮ ਦੇ ਲੋਕ ਉਹਦਾ ਬੇੜਾ ਗਰਕ ਕਰਨ ਤੇ ਤੁਲੇ ਹੋਏ ਆ। ਤੁਸੀਂ ਦੇਖਿਆ ਹੋਣਾ ਵਾ ਇੱਥੇ ਹਾਲਾਤ, ਮਾਤਾ ਸ਼ੇਰਾਂ ਵਾਲੀ ਦੀ ਮੂਰਤੀ, ਮੇਰੇ ਖਿਆਲ ਨਾਲ ਸ਼ਾਇਦ ਹੀ ਆ ਕਿਸੇ devi devta ਦੀ ਮੂਰਤੀ ਨਾ ਲੱਭੀ ਹੋਵੇ। ਇਹ ਧਾਰਮਿਕ ਕਿਤਾਬਾਂ ਦੇ ਸਾਡੇ ਕੋਲ ਹੈ ਹੀ ਹੈ, ਪਰ ਜੋ ਹਾਲਾਤ ਇੱਥੇ ਨੇ, ਮੈਂ ਕਹਿੰਦਾ ਇਹ ਲੋਕ ਐਡੇ ਘਟੀਆ, ਇਹ ਛਿੱਤਰਾਂ ਯੋਗ ਨੇ, ਇਹ ਲੋਕ ਲਾਹਨਤਾਂ ਯੋਗ ਨੇ।
ਤੇ ਮੈਨੂੰ ਤਾਂ ਇਹ ਵੀ ਪਤਾ ਚੱਲਿਆ ਕਿ ਇੱਥੇ ਵਹਿਮ ਭਰਮ ਵੀ ਦੂਰ ਹੁੰਦੇ ਨੇ, ਟੂਣੇ ਟਾਣੇ ਵੀ ਕੀਤੇ ਜਾਂਦੇ, ਨਰੀਅਲ ਵੀ ਵਹਾਏ ਜਾਂਦੇ ਨੇ। ਪਰ ਕੀ ਸਮਝਦੇ ਹੋ, ਇਸ ਤਰ੍ਹਾਂ ਟੂਣੇ ਟਾਣੇ ਨਾਲ ਜਾਂ ਜਾਦੂ ਟੂਣਿਆਂ ਨਾਲ ਆਪਣਾ ਜਿਹੜਾ ਜੀਵਨ ਆ ਸਫਲ ਹੋ ਜਾਂਦਾ, ਦੂਜੇ ਦਾ ਬੁਰਾ ਸੋਚਿਆ ਅਸੀਂ ਆਪ ਸਹੀ ਰਹਿ ਪਾਵਾਂਗੇ?
ਵਹਿਮ ਭਰਮ ਤੇ ਇਹਨਾਂ ਦੇ ਮੈਂ ਕੱਢੂ, ਭਗਵਾ ਸੈਨਾ ਕੱਢੂ। ਜਿੱਦਣ ਕੋਈ ਇੱਥੇ ਲੱਭ ਗਿਆ ਸਾਡੇ ਧਰਮ ਦੀ ਬੇਅਦਬੀ ਕਰਨ ਵਾਲਾ, ਫਿਰ ਉਹਨੂੰ ਦੱਸੂ ਵਹਿਮ ਭਰਮ ਕਿੱਦਾਂ ਕੱਢੀਦੇ। ਜਿਨ੍ਹਾਂ ਪੰਡਤਾਂ ਦੇ ਚੱਕਰ 'ਚ ਤੁਸੀਂ ਤੁਰੇ ਫਿਰਦੇ ਹੋ, ਜੇ ਸਨਾਤਨ ਨੇ ਕੁਝ ਲਿਖਤਾਂ ਲਿਖੀਆਂ ਤੇ ਉਹਨੂੰ ਫੋਲੋ ਕਰੋ। ਉਹ ਫੋਲੋ ਇੱਥੇ ਗੰਦਗੀ ਦੇ ਢੇਰ ਨਾ ਕਰਨੇ ਆ। ਤੁਸੀਂ ਨਾਰੀਅਲ ਇੱਥੇ ਸੁੱਟੋਗੇ, ਸਾਡੇ ਦੇਵੀ ਦੇਵਤੇ ਦੀ ਫੋਟੋਆਂ ਇੱਥੇ ਸੁੱਟੋਗੇ? ਮੈਨੂੰ ਇਹ ਦੱਸੋ, ਤੁਸੀਂ ਸਿਰਫ ਆਪਣੇ ਘਰਾਂ ਵਿੱਚ ਲਿਆ ਕੇ ਉਹਨਾਂ ਨੂੰ ਜਦੋਂ ਖੰਡਿਤ ਹੋ ਜਾਣਾ ਜਾਂ ਕੋਈ ਪ੍ਰੋਬਲਮ ਹੁੰਦੀ ਆ, ਸਫਾਈ ਹੁੰਦੀ ਜਾਂ ਕਲੀਆਂ ਹੁੰਦੀਆਂ ਘਰ ਦੀਆਂ, ਚੁੱਕਦੇ ਲਿਫਾਫਾ ਬੰਨ੍ਹਦੇ ਹੋ, ਲਾਗੇ ਨਹਿਰ 'ਚ ਸੁੱਟ ਦਿੰਦੇ ਹੋ। ਅੱਜ ਉਸ ਤਰੀਕੇ ਨਾਲ ਇੱਕ ਬੰਦਾ ਦੋਸ਼ੀ ਨਹੀਂ ਇੱਥੇ ਹੈਗਾ। ਤੁਸੀਂ ਦੇਖਿਆ ਹੋਊਗਾ, ਮੇਰੇ ਹਿਸਾਬ ਨਾਲ ਹਜ਼ਾਰਾਂ ਬੰਦਿਆਂ ਦੀਆਂ ਬੇਵਕੂਫੀਆਂ ਨੇ, ਹਜ਼ਾਰਾਂ। ਤੇ ਉਹ ਵੀ ਕੌਣ? ਸਨਾਤਨੀ hindu, ਹੋਰ ਕੋਈ ਧਰਮ ਨਹੀਂ। ਅੱਜ ਹੋਰ ਕੋਈ ਧਰਮ ਸਾਡੇ ਧਰਮ ਦੀ ਬੇਅਦਬੀ ਨਹੀਂ ਕਰਨਾ ਹੈ ਪੱਤਰਕਾਰ ਸਾਹਿਬ, ਸਾਡੇ ਲੋਕ ਸਾਡੀ ਬੇਅਦਬੀ ਕਰਨ ਆਏ। ਤੁਸੀਂ ਦੇਖੋ, ਉੱਦਾਂ ਦੇ ਪੰਜਾਬ ਨੂੰ ਹਿਲਾਉਣ ਤੱਕ ਜਾਂਦੇ ਹਾਂ ਅਸੀਂ ਜਦੋਂ ਧਰਮ ਦੀਆਂ ਬੇਅਦਬੀਆਂ ਹੁੰਦੀਆਂ। ਅੱਜ ਕਿਉਂ ਨਹੀਂ ਹਿੱਲਿਆ ਪੰਜਾਬ? ਅੱਜ ਮੇਰਾ ਦਿਲ ਪਾੜ ਗਿਆ, ਧਰਤੀ ਪਾੜਨ ਨੂੰ ਫਿਰਨ ਦੀ ਆ ਵੀ ਇੱਥੇ ਹਾਲਾਤ ਕੀ ਨੇ, ਤੇ ਇਹਨਾਂ ਨੂੰ ਸ਼ਰਮ ਨਾ ਆਈ ਜਿਨ੍ਹਾਂ ਲੋਕਾਂ ਨੇ ਇੱਥੋਂ ਤੱਕ ਸਾਡੇ ਰੱਬ ਨੂੰ ਬਚਾਤਾ।
ਤੁਸੀਂ ਆਪਣੇ ਧਰਮ ਦਾ ਪ੍ਰਚਾਰ ਵਾਸਤੇ ਸੂਬੇ ਤੋਂ ਬਾਹਰ ਜਾਂਦੇ ਹੋ, ਪਰ ਆਹ ਨਜ਼ਰ ਕਿਉਂ ਨਹੀਂ ਆਇਆ ਤੁਹਾਨੂੰ ਹੁਣ ਤਾਈਂ? ਕਿਉਂਕਿ ਇੰਨੀ ਬੇਅਦਬੀ ਵੱਡੇ ਲੈਵਲ ਤੇ ਹੋ ਰਹੀ ਹੈ। ਮੈਂ ਤਾਂ ਅੱਜ ਹੈਰਾਨ ਆ ਕਿ ਇੰਨੇ ਵੱਡੇ ਅਸੀਂ ਦੇਵੀ ਦੇਵਤਿਆਂ ਨੂੰ ਪੂਜਦੇ ਹਾਂ, ਸਵੇਰੇ ਉੱਠਦੇ ਹਾਂ ਨਾਮ ਲੈਂਦੇ ਰੱਬ ਦਾ, ਪਰ ਇਹ ਬੇਅਦਬੀ ਕਿਉਂ ਨਜ਼ਰ ਨਹੀਂ ਆਈ ਅਜੇ?
ਪੱਤਰਕਾਰ ਸਾਹਿਬ, ਮੇਰਾ ਸੰਗਠਨ ਭਗਵਾ ਸੇਨੇ ਨੂੰ ਬਣੇ ਸਿਰਫ 2 ਸਾਲ ਹੋਏ ਆ, ਤੇ ਮੈਂ ਹੱਥ ਖੜੇ ਕਰਕੇ ਕਹਿੰਦਾ ਵਾਂ, ਪੰਜਾਬ ਦੇ ਵਿੱਚ ਇੱਕ ਸਾਲ 'ਚ 23 ਪਰਚੇ ਮੇਰੇ ਸੰਗਠਨ ਵੱਲੋਂ ਦਰਜ ਆ, ਜਿਹੜੇ ਅੱਜ ਵੀ ਸਟੈਂਡ ਨੇ, ਨਾ ਵਿਕੇ ਨਾ ਵਿਕਣਾ, ਇਹ ਸਾਡੇ ਰੂਲ ਨੇ। ਫਿਰ ਅਸੀਂ ਬਾਹਰਲੇ ਸੂਬਿਆਂ 'ਚ ਪਾਰਟੀ ਦਾ ਵਿਸਤਾਰ ਕਰਨ ਜਾਂਦੇ ਆ। ਮੈਨੂੰ ਪਤਾ ਨਹੀਂ ਲੱਗਾ ਮੇਰੇ ਸ਼ਹਿਰ ਦੇ ਲੋਕ ਏਡੇ ਸ਼ਦਾਈ ਹੋ ਗਏ, ਸਾਡੇ ਸਨਾਤਨੀ ਪਾਗਲ ਹੋ ਗਏ ਵੀ ਇਹ ਕੁਛ ਕਰ ਰਹੇ। ਮੈਨੂੰ ਤੁਹਾਡਾ ਫੋਨ ਆਉਂਦਾ, ਮੈਂ ਤਹਿ ਦਿਲੋਂ ਧੰਨਵਾਦੀ ਤੁਹਾਡੇ ਚੈਨਲ ਦਾ, ਤੁਸੀਂ ਮੇਰੀਆਂ ਅੱਖਾਂ ਖੋਲੀਆਂ। ਹੁਣ ਮੈਂ ਬਾਹਰ ਨਾ ਜਾ ਗਿਆ, ਪਹਿਲਾਂ ਮੈਂ ਕਰੂੰ ਇਹ ਕੰਮ, ਫਿਰ ਕਰੂੰ ਮੈਂ ਬਾਹਰ ਦਾ ਕੰਮ। ਸੰਗਠਨ ਬਾਅਦ ਦੀ ਗੱਲ ਆ, ਮੇਰਾ ਧਰਮ ਮੇਰੇ ਲਈ ਸਭ ਤੋਂ ਪਹਿਲਾਂ, ਆਪਣੇ ਧਰਮ ਦਾ ਕੰਮ ਪਹਿਲਾਂ ਕਰੂੰ।
ਅੱਜ ਤੇ ਮੇਰੀ ਵਿਵਸਥਾ ਕਰੂੰ, ਫਿਰ ਕਾਰਪੋਰੇਸ਼ਨ ਸਾਰੀਆਂ ਚੀਜ਼ਾਂ ਨਾ, ਕਿਉਂਕਿ ਇੱਕ ਬੰਦੇ ਦੇ ਵੱਸ ਦਾ ਕੰਮ ਨਹੀਂ। ਤੁਸੀਂ ਦੇਖੋ ਇੱਥੇ ਹਜ਼ਾਰਾਂ ਦੀ ਤਾਦਾਦ ਨਾਲ ਕਿਲੋਮੀਟਰ ਦੇ ਹਿਸਾਬ ਨਾਲ ਇਹ ਕੰਮ ਆ। ਇਹਨੂੰ ਕਲੀਅਰ ਕਰਨ ਦੇ ਲਈ ਮੈਨੂੰ ਮੈਨ ਪਾਵਰ ਚਾਹੀਦੀ ਆ, ਉਹ ਮੈਂ ਦੇਖਦਾ, ਨਹੀਂ ਤੇ ਤਿਆਰੀ ਤੁਸੀਂ ਵੀ ਰੱਖ ਲਿਓ ਧਰਨਾ। ਮੈਂ ਸਿਰਫ ਅੱਜ ਆਪਣਾ ਕੰਮ ਕਰਕੇ ਜਾ ਰਿਹਾ, ਜੋ ਮੈਂ ਉੱਪਰੋਂ ਕਰ ਰਿਹਾ। ਕੱਲ ਮੈਂ ਪ੍ਰਸ਼ਾਸਨ ਨੂੰ ਕਹਿ ਰਿਹਾ, ਪਰਸੋਂ ਨਹੀਂ ਤੇ ਮੈਂ ਤੁਹਾਨੂੰ ਸੜਕ ਤੇ ਮਿਲੂੰਗਾ ਤੇ ਤੁਸੀਂ ਆਪ ਦੇਖੋਗੇ ਭਗਵਾ ਸੈਨਾ ਜੋ ਕਹਿੰਦੀ ਆ ਉਹ ਕਰਦੀ ਆ।
ਤਾਂ ਰਾਣਾ ਜੀ, ਕਿਵੇਂ ਦੇਖਦੇ ਹੋ, ਮਾਤਾ ਜੀ ਨਵਰਾਤੇ ਆਉਣ ਵਾਲੇ ਨੇ, ਤਾਂ ਇਹ ਚੁੰਨਰੀਆਂ ਜਿਹੜੀਆਂ ਨੇ ਅਸੀਂ ਵੰਡੀ ਦੀਆਂ ਨੇ, ਮਾਤਾ ਦੇ ਰੂਪ ਜਿਹੜੀਆਂ ਕੰਜਕਾਂ ਬੈਠੀ ਦੀਆਂ ਉਹਨਾਂ ਨੂੰ ਚੁੰਨਰੀਆਂ ਭੇਟ ਦਿੰਨੇ ਆ, ਪਰ ਇਹ ਚੁੰਨਰੀਆਂ ਵੀ ਇੱਥੇ ਰੁਲਦੀਆਂ ਫਿਰਦੀਆਂ ਨੇ।
ਇਹ ਜਿਹੜੀ ਆ ਬੜੀ ਪਵਿੱਤਰ ਚੁੰਨਰੀ ਆ, ਜਿਹੜੀ ਮਾਤਾ ਦੀ ਚੁੰਨਰੀ ਆ, ਇਹ ਜਿਹੜੀ ਕੰਜਕਾਂ ਨੂੰ ਭੇਂਟ ਕਰੀਦੀ ਆ। ਇਹ ਵੇਖੋ ਕਿ ਇਹ ਤੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਇੱਥੇ ਜਲ ਪ੍ਰਵਾਹ ਕਰ ਜਾਂਦੇ ਆ। ਜਲ ਦੇ ਵਿੱਚ ਚੀਜ਼ ਪ੍ਰਵਾਹ ਹੁੰਦੀ ਆ, ਉੱਦਾਂ ਕਿੱਦਾਂ ਪ੍ਰਵਾਹ ਆਪਾਂ ਕਰ ਸਕਦੇ? ਸੁੱਕੀਆਂ ਨਹਿਰਾਂ ਦੇ ਵਿੱਚ ਆਪਾਂ ਕਰ ਰਹੇ, ਜਿੱਥੇ ਪਾਣੀ ਦੀ ਇੱਕ ਬੂੰਦ ਨਹੀਂ ਤੁਹਾਨੂੰ ਮਿਲ ਸਕਦਾ। ਇਹ ਛੱਪੜ ਦਾ ਰੂਪ, ਇੱਕ ਕੂੜੇ ਦੇ ਡੰਪ ਦਾ ਰੂਪ ਇਹ ਨਹਿਰ ਲੈ ਚੁੱਕੀ ਆ। ਸਾਡੇ ਲੋਕਾਂ ਨੂੰ ਪਤਾ ਨਹੀਂ ਕਦੋਂ ਸਮਝ ਆਉਣੀ ਆ ਕਿ ਇੱਕ ਤੇ ਅਸੀਂ ਜੇ ਮੰਨ ਲਓ ਪਾਣੀ ਵੀ ਇਹਦੇ 'ਚ ਹੁੰਦਾ, ਪਾਣੀ ਦਾ ਕਿੰਨਾ ਨੁਕਸਾਨ ਸਾਡੇ ਪਾਣੀ ਦਾ ਇੰਨਾ ਹੋਣਾ ਸੀ। ਗੰਦਗੀ, ਕੂੜੇ ਦੇ ਵੇਖੋ ਲਿਫਾਫੇ ਭਰ ਭਰ ਕੂੜੇ, ਕਿੰਨੇ ਕਿਲੋਮੀਟਰ ਤੱਕ ਜਿਹੜਾ ਇਹ ਕੂੜਾ ਜਿਹੜਾ ਵਾ ਖਿਲਰਿਆ ਹੋਇਆ ਵਾ। ਪਤਾ ਨਹੀਂ ਸਾਡੀ ਕਾਰਪੋਰੇਸ਼ਨ ਵੀ ਸੁੱਤੀ ਪਈ ਆ, ਪ੍ਰਸ਼ਾਸਨ ਵੀ ਸੁੱਤਾ ਪਿਆ ਵਾ, ਜਿਹਨੇ ਇੰਨਾ ਕੂੜੇ ਦਾ ਇੱਥੇ ਡੰਪ ਬਣਾਇਆ। ਸਾਡੇ ਧਰਮ ਦੀ ਜਿਹੜੀ ਆ ਬੇਅਦਬੀ ਹੋ ਰਹੀ ਆ। ਇੱਥੇ ਵੇਖੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇੱਥੇ ਮੂਰਤੀਆਂ, ਫੋਟੋਆਂ, ਹਨੂਮਾਨ ਚਾਲੀਸਾ, ਭਗਵਦ ਗੀਤਾ, ਵਰਤ ਕਥਾ, ਹੋਰ ਕੀ। ਇੱਥੇ ਜਿਹੜੇ ਸਾਡੇ ਪ੍ਰਵਾਸੀ ਆ ਉਹ ਵੀ ਛਠ ਪੂਜਾ ਕਰਨ ਵੀ ਇੱਥੇ ਨਹਿਰਾਂ ਦੇ ਉੱਤੇ ਆਉਂਦੇ ਆ, ਉਹ ਵੀ ਗੰਦਗੀ ਦਾ ਢੇਰ ਇੱਥੇ ਖਿਲਾਰ ਕੇ ਚਲੇ ਜਾਂਦੇ ਆ। ਵੇਖੋ ਇਹਨਾਂ ਚੀਜ਼ਾਂ ਨੂੰ ਜਿਹੜੀ ਇੱਕ ਵਿਧੀ ਮਰਿਆਦਾ ਦੇ ਨਾਲ ਸਾਰੇ ਕੰਮ ਕਰਨੇ ਚਾਹੀਦੇ ਆ। ਕਿਤੇ ਨੂੰ ਮਰਿਆਦਾ ਤੋਂ ਰੋਕ ਟੋਕ ਨਹੀਂ ਆ, ਪਰ ਮਰਿਆਦਾ ਤੋਂ ਜਦੋਂ ਉਲੰਘਣਾ ਕਰਦੇ, ਇੱਥੇ ਧਰਮ ਦੀ ਬੇਅਦਬੀ ਕਰਦੇ ਆ, ਉਹ ਕਿਸੇ ਨੂੰ ਵੀ ਬਰਦਾਸ਼ਤ ਨਹੀਂ ਹੋਏ, ਚਾਹੇ ਉਹ ਕਿਸੇ ਵੀ ਧਰਮ ਦੀ ਬੇਅਦਬੀ ਹੋਵੇ, ਉਹ ਬਰਦਾਸ਼ਤ ਤੋਂ ਬਾਹਰ ਹੋ ਜਾਂਦੀ ਆ। ਉਹ ਕਦੇ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਡੇ ਜਿਹੜੇ ਪੰਕਜ ਜੀ, ਸਾਡੇ ਭਗਵਾ ਸੈਨਾ ਦੇ ਸਾਡੇ ਸੀਨੀਅਰ ਆ, ਸਾਡੇ ਨੇਤਾ, ਇਹਨਾਂ ਦੇ ਅੱਜ ਸਹਿਯੋਗ ਦੇ ਨਾਲ ਅਸੀਂ ਇਹ ਨਹਿਰ ਦੇ ਵਿੱਚ ਖੜੇ ਆ ਤੇ ਅੱਜ ਅਸੀਂ ਪ੍ਰਣ ਕੀਤਾ ਵਾ ਕਿ ਜਿਹੜੀ ਇਹ ਨਹਿਰ ਨੂੰ ਅਸੀਂ ਸਫਾਈ ਕਰਾਵਾਂਗੇ ਤੇ ਇਹਦੇ ਵਿੱਚ ਅੱਗੇ ਤੋਂ ਕੋਈ ਵੀ ਧਰਮ ਦਾ ਅਪਮਾਨ ਕਰਨ ਆਉਂਦਾ, ਸਾਡੇ ਹੱਥ 'ਚ ਚੜ ਗਿਆ ਤੇ ਉਹਦੇ ਤੇ ਪਰਚਾ ਦਰਜ ਕਰਾਵਾਂਗੇ, ਕਾਨੂੰਨੀ ਕਾਰਵਾਈ ਕਰਾਵਾਂਗੇ। ਤੇ ਪ੍ਰਸ਼ਾਸਨ ਨੂੰ ਵੀ ਆਪਾਂ ਇੱਕ ਮੰਗ ਪੱਤਰ ਦੇਵਾਂਗੇ ਕਿ ਇਹਦੇ ਉੱਤੇ ਕਿਸੇ ਨਾ ਕਿਸੇ ਦੀ ਡਿਊਟੀ ਲਾਈ ਜਾਵੇ, ਕਿ ਵਿਵਸਥਾ ਕੀਤੀ ਜਾਵੇ ਤਾਂ ਜੋ ਇੱਥੇ ਕੋਈ ਆਉਂਦਾ ਵਾ ਉਹਨੂੰ ਕੋਈ ਜੁਰਮਾਨਾ ਲਾਇਆ ਜਾਵੇ, ਤਾਂ ਜੋ ਅਗਲੀ ਵਾਰੀ ਉਹ ਨਾ ਕਰਨ ਆਵੇ। ਬਾਕੀ ਸਾਡੀ ਤੇ ਜਿਹੜੀ ਆ ਸਾਡੀ ਤੇ ਟੀਮਾਂ ਲੱਗਣਗੀਆਂ ਹੀ, ਤੋਂ ਅਸੀਂ ਤਾਂ ਆਪਣੀ ਡਿਊਟੀ ਨਿਭਾਵਾਂਗੇ ਹੀ। ਹਰੇਕ ਪੁਲ ਦੇ ਉੱਤੇ ਆਪਣੇ ਬੰਦਿਆਂ ਦੀਆਂ, ਗੁਪਤ ਬੰਦਿਆਂ ਦੀਆਂ ਟੀਮਾਂ ਆਪਾਂ ਬਿਠਾ ਕੇ ਕਰਾਂਗੇ, ਚਾਹੇ ਉਹ ਤਾਰਾਂ ਵਾਲਾ ਪੁਲ ਹੋਵੇ, ਚਾਹੇ ਚਾਟੀਵਿੰਡ ਹੋਵੇ, ਚਾਹੇ ਫਤਿਹਗੜ੍ਹ ਸ਼ੁਕਰਚੱਕ ਹੋਵੇ, ਚਾਹੇ ਸੁਲਤਾਨਵਿੰਡ ਹੋਵੇ। ਹਰੇਕ ਪੁਲ ਦੇ ਉੱਤੇ ਸਾਡੀ ਟੀਮ ਦਾ ਇੱਕ ਦੋ ਬੰਦੇ ਜਿਹੜੇ ਬੈਠੇ ਹੋਏ ਕਰਨਗੇ, ਤਾਂ ਜੋ ਜਿਹੜਾ ਵੀ ਇਹੋ ਜਿਹਾ ਕੰਮ ਕਰਨ ਆਏ, ਬੇਅਦਬੀ ਕਰਨ ਆਵੇ, ਉਹਨੂੰ ਫੜ ਕੇ ਉਸ ਉੱਤੇ ਕਾਨੂੰਨੀ ਕਾਰਵਾਈ ਕਰਾਈ ਜਾਵੇ। ਚਾਹੇ ਉਹਨੂੰ ਆਪਣੇ ਤਰੀਕੇ ਨਾਲ ਵੀ ਸੁਧਾਰਨਾ ਪਵੇ, ਸੁਧਾਰਾਂਗੇ ਜ਼ਰੂਰ, ਤਾਂ ਜੋ ਸਾਡੇ ਅੰਮ੍ਰਿਤਸਰ ਦੇ ਵਿੱਚ ਸੈਲਾਨੀ ਆਉਂਦੇ ਆ, ਆਪਣੀ ਸ਼ਰਧਾ ਭਾਵਨਾ ਨਾਲ ਮੱਥਾ ਟੇਕਣ ਆਉਂਦੇ ਆ ਸਾਡੇ ਧਰਮ ਸਥਾਨਾਂ ਦੇ ਉੱਤੇ, ਉਹ ਸਾਨੂੰ ਆ ਕੇ ਜਦੋਂ ਕਹਿੰਦੇ ਆ ਕਿ ਤੁਹਾਡੇ ਅੰਮ੍ਰਿਤਸਰ ਦੇ ਵਿੱਚ ਤੇ ਗੰਦਗੀ ਦੇ ਇਹੋ ਜਿਹੇ ਹਾਲਾਤ ਪੈਦਾ ਹੋਏ ਆ। ਦੇਖੋ, ਇੰਨੀ ਸਾਡੇ ਅੰਮ੍ਰਿਤਸਰ ਦੇ ਵਿੱਚ ਗੰਦਗੀ, ਇੱਥੋਂ ਹੀ ਡੇਂਗੂ, ਮਲੇਰੀਆ, ਚਿਕਨਗੁਨੀਆ, ਕਿੰਨੀਆਂ ਬਿਮਾਰੀਆਂ ਨੇ ਇੱਥੋਂ ਜਨਮ ਲਏ ਆ। ਕਦੀ ਸੁਣਿਆ ਸੀ ਅੱਜ ਤੋਂ 5-7 ਸਾਲ ਪਹਿਲੇ ਕਿ ਇਹੋ ਜਿਹੀਆਂ ਬਿਮਾਰੀਆਂ ਹੈਗੀਆਂ? ਕਿੰਨੇ ਲੋਕ, ਹਜ਼ਾਰਾਂ ਲੋਕ ਜਿਹੜੇ ਆ ਆਏ ਸਾਲ ਆਪਣੀ ਜਿਹੜੀ ਆ ਜੀਵਨ ਲੀਲਾ ਸਮਾਪਤ ਕਰ ਜਾਂਦੇ ਆ। ਕਿਉਂ? ਕਿਉਂਕਿ ਇਹੋ ਜਿਹੀਆਂ ਜਿਹੜੀਆਂ ਗੰਦਗੀ ਵਾਲੀਆਂ ਜਗ੍ਹਾ ਦੇ ਉੱਤੋਂ ਜਿਹੜੀਆਂ ਮੱਛਰ ਪੈਦਾ ਹੋ ਰਿਹਾ, ਸਾਰਾ ਕੁਝ ਹੋ ਰਿਹਾ, ਇਹਦੇ ਨਾਲ ਸਾਡੇ ਕਈਆਂ ਲੋਕਾਂ ਦੀਆਂ, ਸਾਡੇ ਸਾਥੀਆਂ ਦੀਆਂ, ਸਾਡੇ ਰਿਸ਼ਤੇਦਾਰਾਂ ਦੀਆਂ, ਸਾਡੇ ਪਿਆਰ ਕਰਨ ਵਾਲਿਆਂ ਦੀਆਂ ਜਾਨਾਂ ਜਿਹੜੀਆਂ ਜਾ ਚੁੱਕੀਆਂ ਨੇ। ਇਹਦਾ ਜ਼ਿੰਮੇਵਾਰ ਕੌਣ ਆ? ਇਹਦਾ ਜ਼ਿੰਮੇਵਾਰ ਉਹ ਲੋਕ ਨੇ ਜਿਹੜੇ ਇੱਥੇ ਗੰਦਗੀ ਫੈਲਾ ਰਹੇ ਨੇ। ਸਾਡੇ ਅੰਮ੍ਰਿਤਸਰ ਦੇ ਲੋਕ ਗੰਦਗੀ ਫੈਲਾ ਰਹੇ ਨੇ। ਫਿਰ ਆਪਾਂ ਉਂਗਲ ਕਿਸੇ ਹੋਰ ਦੇ ਉੱਤੇ ਚੁੱਕਦੇ ਹਾਂ, ਕਿਤੇ ਸਫਾਈ ਦੀ ਵਿਵਸਥਾ ਨਹੀਂ। ਸਫਾਈ ਦੀ ਵਿਵਸਥਾ ਤੇ ਉਦੋਂ ਹੀ ਹੋਊਗੀ ਜਦੋਂ ਸਾਡੇ ਸਾਰੇ ਲੋਕਾਂ ਨੂੰ ਦੇ ਵਿੱਚ ਇੱਕ ਨਿਯਮ ਅਨੁਸਾਰ ਆਪਾਂ ਕੰਮ ਕਰਨੇ ਸ਼ੁਰੂ ਕਰਾਂਗੇ। ਅਗਰ ਕਿਸੇ ਨੇ ਜਲ ਪ੍ਰਵਾਹ ਕਰਨਾ, ਉਹ ਬਿਆਸ ਜਾ ਕੇ ਦਰਿਆ ਕਰੇ, ਜਿੱਥੇ ਪਾਣੀ ਦਾ ਵਹਿੰਦਾ ਵਹਿੰਦਾ ਵਾ, ਪਾਣੀ ਦਾ ਵਹਾਅ ਚੱਲਦਾ, ਉੱਥੇ ਜਲ ਪ੍ਰਵਾਹ ਕਰੋ। ਜਿੱਥੇ ਪਾਣੀ ਨਹੀਂ ਹੈਗਾ, ਉੱਥੇ ਜਲ ਪ੍ਰਵਾਹ ਕਿਵੇਂ ਆਪਾਂ ਕਰਨ ਦੇ? ਕਿਹਨੂੰ ਧੋਖਾ ਦੇ ਰਹੇ ਆ? ਭਗਵਾਨ ਨੂੰ ਧੋਖਾ ਦੇਂਦੇ ਆ, ਰੱਬ ਨੂੰ ਧੋਖਾ ਦੇਂਦੇ ਆ, ਕਿਹਨੂੰ ਧੋਖਾ ਦੇਂਦੇ ਆ?
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਨੇ ਹਿੰਦੂ ਵੀਰ ਜਿਨ੍ਹਾਂ ਨੇ ਤਾੜਨਾ ਲਾਈ ਆ, ਜਿਹੜੇ ਬੇਅਦਬੀ ਕਰਦੇ ਨੇ ਜਾਂ ਵਹਿਮਾਂ ਭਰਮਾਂ ਦੇ ਵਿੱਚ ਪੈ ਜਾਂਦੇ ਨੇ, ਟੂਣੇ ਟਾਪੇ ਲਈ ਨਾਰੀਅਲ ਵਹਾਉਂਦੇ ਨੇ। ਇਹ ਨਾਰੀਅਲ ਜਿਹੜੇ ਵਿਧੀ ਵਿਧਾਨ ਨਾਲ ਵਹਾਏ ਜਾਣੇ ਚਾਹੀਦੇ ਨੇ, ਜਿਵੇਂ ਕਿ ਨਹਿਰ ਦੇ ਵਿੱਚ ਚੱਲਦੇ ਪਾਣੀ ਦੇ ਵਿੱਚ। ਪਰ ਇੱਥੇ ਬੇਅਦਬੀ ਹੋ ਰਹੀ ਸੀ ਵੱਡੇ ਤੌਰ ਦੇ ਉੱਪਰ ਦੇਵੀ ਦੇਵਤਿਆਂ ਦੀਆਂ ਫੋਟੋਆਂ ਦੀਆਂ। ਤਾਂ ਹਿੰਦੂ ਵੀਰ ਸਾਡੇ ਨਾਲ ਪਹੁੰਚੇ ਹੋਏ ਨੇ ਜਿਨ੍ਹਾਂ ਨੇ ਤਾੜਨਾ ਵੀ ਲਾਈ ਹੈ ਤੇ ਇਹਨਾਂ ਨੇ ਪ੍ਰਣ ਲਿਆ ਜੇ ਠੱਲ ਪਾਈ ਜਾਏਗੀ, ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਬੇਅਦਬੀ ਨਹੀਂ ਹੋਣ ਦਿੱਤੀ ਜਾਏਗੀ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।